ਸਵੇਰੇ ਸਵੇਰੇ ਡਾਕਟਰ ਦੇ ਘਰ ਆ ਗਏ ਮਰੀਜ਼ ਬਣ ਕੇ ਤੇ ਕਰ ਗਏ ਲੱਖਾਂ ਦੀ ਲੁੱਟ। ਮਾਮਲਾ ਮੋਗਾ ਦੇ ਕਸਬਾ ਅਜੀਤਵਾਲ ਦਾ ਹੈ, ਜਿੱਥੇ ਕਿ ਇੱਕ ਡਾਕਟਰ ਦੇ ਘਰ ਚਾਰ ਅਣਪਛਾਤੇ ਵਿਅਕਤੀ ਮਰੀਜ਼ ਬਣ ਕੇ ਆਏ ਤੇ ਉਸ ਤੋਂ ਬਾਅਦ ਗਨ ਪੁਆਇੰਟ ਤੇ ਲੱਖਾਂ ਰੁਪਏ ਦਾ ਸੋਨਾ ਲੁੱਟ ਕੇ ਫਰਾਰ ਹੋ ਗਏ। ਘਟਨਾ ਸਵੇਰ ਚਾਰ ਵਜੇ ਦੀ ਦੱਸੀ ਜਾ ਰਹੀ ਹੈ। ਪੀੜਤ ਡਾਕਟਰ ਆਗਾਪਾਲ ਦੇ ਮੁਤਾਬਿਕ ਅਜੀਤਵਾਲ ਬੱਸ ਸਟੈਂਡ ਦੇ ਕੋਲ ਉਹਨਾਂ ਦਾ ਕਲੀਨਿਕ ਹੈ ਤੇ ਰਾਤ ਨੂੰ ਐਮਰਜੈਂਸੀ ਦੇ ਵਿੱਚ ਘਰ ਵਿੱਚ ਹੀ ਉਹ ਮਰੀਜ਼ਾਂ ਦਾ ਇਲਾਜ ਕਰਦੇ ਨੇ ਤੇ ਮੰਗਲਵਾਰ ਦੀ ਸਵੇਰ ਤਕਰੀਬਨ ਚਾਰ ਲੋਕਾਂ ਨੇ ਦਵਾਈ ਲੈਣ ਦੇ ਨਾਮ ਤੇ ਘਰ ਦਾ ਦਰਵਾਜ਼ਾ ਖੜਕਾਇਆ ਤੇ ਡਾਕਟਰ ਦੇ ਦਰਵਾਜ਼ਾ ਖੋਲ੍ਹਦੇ ਹੀ ਆਰੋਪੀਆਂ ਨੇ ਉਹਨਾਂ ਦੇ ਸਿਰ ਤੇ ਲੋਹੇ ਦੀ ਰੋਡ ਦੇ ਨਾਲ ਹਮਲਾ ਕਰ ਦਿੱਤਾ ਤੇ ਜਦੋਂ ਉਹਨਾਂ ਦਾ ਬੇਟਾ ਆਪਣੇ ਪਿਤਾ ਨੂੰ ਛੁਡਾਉਣ ਦੇ ਲਈ ਆਇਆ ਤਾਂ ਆਰੋਪੀਆਂ ਨੇ ਉਸ ਦੇ ਉੱਪਰ ਵੀ ਹਮਲਾ ਕਰ ਦਿੱਤਾ ਤੇ ਇਸ ਤੋਂ ਬਾਅਦ ਗਨ ਦਿਖਾ ਕੇ ਘਰ ਦੇ ਅੰਦਰ ਵੜੇ ਤੇ ਡਾਕਟਰ ਦੀ ਪਤਨੀ ਦੇ ਗਲੇ ਦੀ ਚੇਨ, ਕੜਾ ਤੇ ਕੰਨ ਦੇ ਟੌਪਸ ਲੈ ਕੇ ਫਰਾਰ ਹੋ ਗਏ।
ਜੇ ਕੋਈ ਰਾਤ ਨੂੰ ਐਮਰਜੈਂਸੀ ਆਉਂਦੀ ਹੈ, ਮੈਂ ਦੇਖਦਾ ਜੀ, ਕੋਈ ਵੀ ਜ਼ਿਆਦਾ ਤਕਲੀਫ ਹੋਏ ਗੇਟ ਖੋਲ੍ਹ ਲਈਦਾ ਜੀ। ਅੱਜ ਵੀ ਸੁਬਾਹ ਚਾਰ ਵਜੇ ਗੇਟ ਨੌਕ ਹੋਇਆ ਅਤੇ ਬੈੱਲ ਵੱਜੀ, ਮੈਂ ਗੇਟ ਖੋਲ੍ਹਿਆ ਜੀ। ਉਹ ਚਾਰ ਬੰਦੇ ਮੂੰਹ ਬੰਨੇ ਹੋਏ ਸੀਗੇ ਜੀ। ਉਹਨਾਂ ਦੋ ਪੱਗ ਵਾਲੇ, ਦੋ ਮੋਨੇ ਸੀਗੇ ਅਤੇ ਇੱਕ ਗੋਰਾ ਜਿਹਾ ਮੁੰਡਾ ਸੀ, ਇੱਕ ਪੱਗ ਪੱਕੇ ਰੰਗ ਦਾ ਸੀਗਾ ਜੀ। ਅਤੇ ਮੈਂ ਜੋ ਦੇਖਿਆ, ਚਿੱਟਾ ਮ ਚਿੱਟੇ ਪਰਨ ਰੁਮਾਲ ਨਾਲ ਮੂੰਹ ਬੰਨ੍ਹਿਆ ਅਤੇ ਮੈਂ ਫੋਰਸਲੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਦਰਵਾਜ਼ਾ, ਤਾਂ ਕਿ ਬੰਦੇ ਗਲਤ ਲੱਗਦੇ, ਪਰ ਉਹਨਾਂ ਨੇ ਫੋਰਸਲੀ ਦਰਵਾਜ਼ਾ ਖੋਲ੍ਹ ਕੇ ਮੈਨੂੰ ਬੈੱਡ 'ਤੇ ਸਿੱਟ ਲਿਆ ਅਤੇ ਮੇਰੇ ਸਿਰ 'ਚ ਲੋਹੇ ਦੀਆਂ ਰਾੜਾਂ ਮਾਰੀਆਂ। ਉਸ ਤੋਂ ਬਾਅਦ ਮੈਨੂੰ ਖਿੱਚ ਕੇ ਅੰਦਰ ਲੈ ਗਏ। ਮੇਰੀ ਵਾਈਫ ਤੋਂ ਗੋਲਡ ਖੋਹਿਆ, ਨਾਲੇ ਗਲੇ 'ਚ ਵੀ, ਹੱਥ 'ਚ ਵੀ ਚੈਨੀ ਜੋ ਵੀ ਹੈ ਨਾ, ਕੰਨ 'ਚ ਜੋ ਪਾਇਆ ਸੀ ਲਾਹ ਲਿਆ। ਔਰ ਮੇਰੇ ਬੇਟਾ ਰੌਲਾ ਪਾਉਣ ਲੱਗਾ, ਇਹਨਾਂ ਦੇ ਮੂੰਹ 'ਤੇ ਮਾਰੀਆਂ ਸੱਟਾਂ। ਮੇਰੀ ਬੇਟੀ ਨੂੰ ਵੀ ਚੈਨੀ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਭੱਜ ਕੇ ਅੰਦਰ ਦਰਵਾਜ਼ਾ ਬੰਦ ਕਰ ਲਿਆ, ਬਚਾਅ ਹੋ ਗਿਆ। ਫਿਰ ਉਸ ਤੋਂ ਬਾਅਦ ਸਾਰੇ ਉੱਠ ਖੜ੍ਹੇ, ਰੌਲਾ ਰੂਲਾ ਪਾਇਆ, ਫਿਰ ਭੱਜ ਗਏ। ਉਹਨਾਂ 'ਚੋਂ ਇੱਕ ਪਰਸਨ ਬਾਅਦ 'ਚ ਰਹਿ ਗਿਆ ਸੀ, ਜਿਹੜਾ ਕਿ ਸਾਡੇ ਦੂਜੇ ਦਰਵਾਜ਼ੇ ਵਿੱਚ ਹੀ ਆਪਦੇ ਆਪ ਨਿਕਲ ਗਿਆ।
ਕੋਈ ਪਹਿਚਾਣ ਚ ਆ ਰਿਹਾ ਜੀ ਕੌਣ ਸੀ ਜਾਂ ਪਹਿਲਾਂ ਆਏ ਹੋਣ?
ਨਹੀਂ, ਅਜੇ ਅਜੇ ਕੋਈ ਪਹਿਚਾਣ ਸਾਨੂੰ।
ਸਾਡੇ ਘਰੇ ਅੱਜ ਸਰ ਅੱਜ ਵਾਰਦਾਤ ਹੋਈ ਕਿ ਹੈ ਨਾ, ਚੋਰ ਆ ਗਏ ਸਾਡੇ ਘਰੇ ਕਿ ਹੈ ਨਾ। ਆਏ ਤਾਂ ਪਰਪਸ ਸੀਗਾ ਕਿ ਕੁਛ ਲੁੱਟ ਕੇ ਲੈ ਕੇ ਜਾਣ, ਉਹ ਲੁੱਟ ਵੀ ਗਏ ਜੇ। ਠੀਕ ਹੈ, ਉਹ ਆਏ ਸੀਗੇ ਚਾਰ ਪੰਦਰਾਂ ਦੇ ਕਰੀਬ ਆਏ ਸੀਗੇ ਮੋਰਨਿੰਗ ਏ ਐਮ 'ਤੇ। ਠੀਕ ਹੈ, ਯਾਨੀ ਕਿ ਨਾ ਇੱਕ ਆਇਆ ਸੀਗਾ ਅਤੇ ਉਹਨੇ ਗੇਟ ਖੜਕਾਇਆ, ਠੀਕ ਹੈ, ਅਤੇ ਬਾਕੀ ਤਿੰਨ ਇੱਥੇ ਆ ਕੇ ਖੜ੍ਹ ਗਏ ਸੀਗੇ, ਪਿੱਲਰ ਦੇ ਪਿੱਛੇ ਆ ਕੇ ਖੜ੍ਹ ਗਏ ਸੀਗੇ। ਅਤੇ ਇੱਕ ਨੇ ਗੇਟ ਖੜਕਾ ਕੇ ਰੀਜ਼ਨ ਇਹ ਦੇ ਰਿਹਾ ਸੀਗੇ ਕਿ ਹੈ ਨਾ ਮੰਮੀ ਸਾਡੀ ਬਿਮਾਰ ਹੈ ਅਤੇ ਛੇਤੀ ਫਿਰ ਡਾਕਟਰ ਗੇਟ ਖੋਲ੍ਹ ਦਿਉ ਕਿ ਮੰਮੀ ਨੇ ਢਿੱਲੇ ਜ਼ਿਆਦਾ ਨੇ। ਠੀਕ ਹੈ, ਅਤੇ ਪਾਪਾ ਨੇ ਉਹੀ ਕਾਹਲੀ ਕਾਹਲੀ ਦੇ ਵਿੱਚ ਪੇਸ਼ੈਂਟ ਢਿੱਲਾ, ਉਹ ਗੇਟ ਖੋਲ੍ਹਤਾ। ਅਤੇ ਤਾਂ ਉਸ ਦੇ ਨਾਲ ਜਾਣੀ ਕਿ ਪਾਪਾ ਨੇ ਜਦੋਂ ਦੇਖਿਆ ਕਿ ਹਾਂਜੀ ਉਹ ਬਾਹਰ ਖੜ੍ਹੇ ਨੇ ਲੋਕ, ਠੀਕ ਹੈ, ਮੂੰਹ ਲੁਕੋ ਕੇ, ਅਤੇ ਉਹਨਾਂ ਦੇ ਬੰਨ੍ਹਿਆ ਹੋਇਆ ਸੀਗਾ ਰੁਮਾਲ ਬੰਨ੍ਹਿਆ ਹੋਇਆ ਸੀਗਾ ਫੇਸ 'ਤੇ, ਅਤੇ ਤਾਂ ਉਸਦੇ ਕਰਕੇ ਪਾਪਾ ਨੇ ਜਲਦੀ ਜਲਦੀ ਗੇਟ ਬੰਦ ਕਰਨ ਲੱਗੇ, ਪਰ ਉਹਨਾਂ ਨੂੰ ਧੱਕਾ ਮਾਰ ਕੇ ਅੰਦਰ ਲੈ ਗਏ ਸੀਗੇ ਅਤੇ ਉਹਨਾਂ ਨੂੰ ਮੰਜੇ 'ਤੇ ਪਾ ਕੇ ਲਿਟਾ ਕੇ ਅਤੇ ਉਹਨਾਂ ਨੂੰ ਕੁੱਟਿਆ ਮਾਰਿਆ। ਠੀਕ ਹੈ, ਬਾਕੀ ਅਤੇ ਖਿੱਚ ਕੇ ਅੰਦਰ ਲੈ ਗਏ ਕਮਰੇ ਦੇ ਵਿੱਚ ਕਿ ਦੱਸੋ ਕਿ ਉਹਨੇ ਤੁਹਾਡਾ ਗਹਿਣਾ ਗੱਟਾ ਕਿੱਥੇ ਪਿਆ, ਪੈਸੇ ਕਿੱਥੇ ਪਏ ਆ। ਅਤੇ ਜਦੋਂ ਮੈਂ ਆਇਆ, ਮੈਂ ਸੋ ਰਿਹਾ ਸੀਗਾ ਉਦੋਂ, ਮੈਨੂੰ ਦੀਦੀ ਨੇ ਆ ਕੇ ਦੱਸਿਆ ਕਿ ਪਾਪਾ ਦੇਖੀ ਜਾ ਕੇ ਨਾ ਬ- ਬਾਹਰ ਆਵਾਜ਼ਾਂ ਆ ਰਹੀਆਂ, ਅਤੇ ਮੈਂ ਜਾ ਕੇ ਦੇਖਿਆ ਕਿ ਬਾਹਰ ਆਵਾਜ਼ਾਂ ਆ ਰਹੀਆਂ ਅਤੇ ਮੈਂ ਅੰਦਰ ਆਇਆ ਰੂਮ ਦੇ ਵਿੱਚ ਅਤੇ ਦੇਖਿਆ ਕਿ ਪਾਪਾ ਨੂੰ ਫੜ ਕੇ ਖੜ੍ਹੇ ਹੋਏ ਨੇ ਲੋਕ, ਅਤੇ ਮੈਂ ਉਹਨਾਂ ਨੂੰ ਗਾਲਾਂ ਗੁਲਾਂ ਕੱਢੀਆਂ ਥੋੜ੍ਹੀਆਂ ਜਿਹੀਆਂ ਅਤੇ ਉਹਨਾਂ ਨੂੰ ਗਾਲਾਂ ਗੁਲਾਂ ਕੱਢ ਕੇ ਫਿਰ ਮੈਂ ਉਹਨਾਂ ਨੂੰ ਮਾਰਨ ਲੱਗਾ ਅਤੇ ਪਰ ਉਹ ਭੱਜ ਗਏ ਸੀਗੇ ਅਤੇ ਨਾਲ ਨਾਲ ਮੇਰੇ ਵੀ ਸੱਟ ਫੇਟ ਮਾਰ ਗਏ ਅਤੇ ਉਹਨਾਂ ਕੋਲ ਰੋਡ ਸੀਗੀ, ਇੱਕ ਦੇ ਕੋਲ ਗਨ ਸੀਗੀ ਅਤੇ ਕਾਫੀ ਕੁਛ ਜ਼ਿਆਦਾ ਕਿ ਮਾਰਨ 'ਤੇ ਹੀ ਤਦਾ ਤਾਦਾਦ ਵਿੱਚ ਆਏ ਸੀਗੇ ਜ਼ਿਆਦਾ।
ਕੀ ਕੀ ਲੈ ਕੇ ਗਏ? ਸਮਾਨ ਕੀ ਲੈ ਗਏ ਆ?
ਸਮਾਨ ਉਹ ਸਰ ਗੋਲਡ ਵਗੈਰਾ ਲੈ ਕੇ ਗਏ ਆ।
ਇਹ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਵੀ ਹੋ ਗਈ ਹੈ ਤੇ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਮਾਮਲੇ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ। Bureau report, Jagbani T V.